ਫਤਿਹ ਅਰਜ਼ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੇਨਤੀ ਹੈ ਕਿ ਜਿਹੜਾ ਇਲੈਕਸ਼ਨਾਂ ਦਾ ਦੌਰ ਹਰ ਪੰਜ ਸਾਲ ਬਾਅਦ ਚੱਲਦਾ ਹੈ, ਅੱਜ ਫਿਰ ਸ਼ੁਰੂ ਹੋ ਗਿਆ ਤੇ ਹੋਣਾ ਹੀ ਹੁੰਦਾ ਹੈ। ਪਰ ਜਦੋਂ ਅਸੀਂ ਪੰਜਾਬ ਨੂੰ ਦੇਖਦੇ ਹਾਂ, ਲੀਡਰ ਬਣਦੇ ਨੇ, ਲੀਡਰ ਆਪਣਾ ਸਮਾਂ ਪੂਰਾ ਕਰਦੇ ਨੇ, ਉਸ ਤੋਂ ਬਾਅਦ ਕੁਝ ਦੁਬਾਰਾ ਬਣ ਜਾਂਦੇ ਨੇ, ਕੁਝ ਨਵੇਂ ਬਣ ਜਾਂਦੇ ਨੇ। ਉਹ ਤਾਂ ਆਪਣੀ ਅੱਗੇ ਅੱਗੇ ਵਧਣ ਵਾਲੀ ਜਿਹੜੀ ਸਪੀਡ ਹੈ ਉਹ ਕਰੀ ਜਾ ਰਹੇ ਨੇ, ਪਰ ਲੋਕਾਂ ਦੀ ਜਿਹੜੀ ਪ੍ਰੋਗਰੈਸ ਦੀ ਸਪੀਡ ਹੈ ਉਹ ਪਿੱਛੇ ਨੂੰ ਜਾ ਰਹੀ ਹੈ। ਇਹ ਜ਼ਿੰਮੇਵਾਰੀ ਪੰਜਾਬ ਦੇ ਲੋਕਾਂ ਦੀ ਹੈ ਕਿ ਉਹਨਾਂ ਨੇ ਕਿਹਾ ਜੇ ਲੀਡਰ ਨੂੰ ਚੁਣਨਾ ਹੈ। ਜਦੋਂ ਆਪਾਂ ਲੀਡਰ ਹੀ ਅਜਿਹਾ ਚੁਣਾਂਗੇ ਜਿਹਦਾ ਕੋਈ ਪਿਛੋਕੜ ਕੰਮ ਨਹੀਂ ਹੈ, ਜਿਹੜਾ ਕਦੇ ਦੁਨੀਆ ਦੇ ਵਿੱਚ ਵਿਚਰਿਆ ਨਹੀਂ, ਜਾਂ ਜੇ ਵਿਚਰਿਆ ਤਾਂ ਜਿਹਨੇ ਆਪਣਾ ਸੋਚਣਾ ਹੈ, ਲੋਕਾਂ ਦਾ ਨਹੀਂ ਸੋਚਣਾ, ਇਹ ਤਾਂ ਸਾਡੀ ਜ਼ਿੰਮੇਵਾਰੀ ਹੈ ਕਿ ਅਸੀਂ ਉਹਨੂੰ ਦੁਬਾਰਾ ਟਾਈਮ ਦਿੰਨੇ ਆ ਜਾਂ ਉਹਦੀ ਪਾਰਟੀ ਨੂੰ ਪਿੱਛੇ ਕਰਕੇ ਅਸੀਂ ਉਸ ਬੰਦੇ ਨੂੰ ਟਾਈਮ ਦਿੰਨੇ ਆ ਜਿਹਦਾ ਕੰਮ ਅਸੀਂ ਪਾਰਟੀ ਤੌਰ ਤੇ ਦੇਖਿਆ ਹੋਇਆ ਹੈ। ਬਸ ਇਹਦੇ ਸੰਬੰਧ 'ਚ ਮੈਂ ਦੋ ਚਾਰ ਗੱਲਾਂ ਆਪ ਜੀ ਨਾਲ ਕਰਨਾ ਚਾਹੁੰਦਾ। ਜਿਵੇਂ ਮੈਨੂੰ ਪਤਾ ਹੈ ਉੱਦਾਂ ਹੀ ਇਹਨੂੰ ਇਹਨੂੰ ਰਹਿਣ ਨਹੀਂ ਦਿੰਦੇ ਯਾਰ, ਮੈਂ ਮੇਰੀ ਆਵਾਜ਼ ਨਹੀਂ ਠੀਕ ਆ ਰਹੀ, ਵੈਸੇ ਹੀ ਠੀਕ ਆਣੀ ਹੈ, ਆਪਾਂ ਐ ਨਾਲ ਤਾਂ ਬੈਠੇ ਹਾਂ। ਜਿਵੇਂ ਮੈਨੂੰ ਪਤਾ ਹੈ ਉੱਦਾਂ ਹੀ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਅੱਜ ਦੂਜਾ ਟਾਈਮ ਆ ਗਿਆ ਪਿਛਲੇ ਤਿੰਨ ਸਾਲ 'ਚ ਕਿ ਆਪਾਂ ਫਿਰ ਜਾ ਕੇ ਬਾਰਡਰਾਂ ਤੇ ਬਹਿ ਗਏ। ਜੇ ਇੱਥੋਂ ਗੱਲ ਸ਼ੁਰੂ ਕਰੀਏ ਤਾਂ ਕਾਹਦੇ ਲਈ ਬਹਿ ਗਏ? ਐਮਐਸਪੀ ਲੈਣ ਲਈ ਬਹਿ ਗਏ। ਹੁਣ ਹੁਣ ਐਮਐਸਪੀ ਹੈ ਕੀ? ਮੇਰੇ ਤੋਂ ਬਾਅਦ ਤੁਹਾਨੂੰ ਪਤਾ ਹੋਊਗਾ। ਕੋਈ ਵੀ ਫਸਲ ਹੈ, ਉਹਦੇ ਤੇ ਹੋਏ ਖਰਚੇ ਦੇ ਨਾਲ ਥੋੜਾ ਜਿਹਾ ਪ੍ਰੋਫਿਟ ਜੋੜ ਦਿੱਤਾ ਜਾਵੇ ਤਾਂ ਉਹ ਬਣ ਜਾਂਦਾ ਹੈ ਐਮਐਸਪੀ। ਕੋਈ ਦੁਕਾਨਦਾਰ ਹੈ, ਕੋਈ ਵਪਾਰੀ ਹੈ, ਕੋਈ ਜ਼ਿਮੀਂਦਾਰ ਹੈ, ਕੋਈ ਖੇਤ ਮਜ਼ਦੂਰ ਹੈ, ਹਰ ਇੱਕ ਨੇ ਆਪਣਾ ਆਪਣਾ ਮਿਹਨਤਾਨਾ ਲੈਣਾ।
ਜ਼ਮੀਨ ਦਾ ਜਿਹੜਾ ਵਾਹੀ ਕਰਨ ਵਾਲਾ ਹੈ, ਉਹਦੀ ਕੋਈ ਰੱਬ ਨੇ ਇਹ ਸੇਵਾ ਨਹੀਂ ਲਾਈ ਕਿ ਮਿੱਟੀ ਨਾਲ ਮਿੱਟੀ ਉਹ ਹੋਵੇ, ਰੱਬ ਦੇ ਮੌਸਮ ਉਹ ਬਰਦਾਸ਼ਤ ਕਰੇ ਤੇ ਜਿਹੜੀ ਕੀਮਤ ਹੈ ਉਹ ਕੋਈ ਹੋਰ ਅਦਾ ਕਰੇ। ਇਹੀ ਝਗੜਾ ਦਿੱਲੀ ਚੱਲਦਾ ਰਿਹਾ, ਇਹੀ ਅੱਜ ਸ਼ੰਭੂ ਤੇ ਖਨੌਰੀ ਤੇ ਜਿਹੜੇ ਬੈਠੇ ਤੁਹਾਡੇ ਭਰਾ, ਮੇਰੇ ਭਰਾ, ਉਹ ਕਹਿ ਰਹੇ ਨੇ। ਪਰ ਸਾਨੂੰ ਦਿੱਤੀ ਕਿਉਂ ਨਹੀਂ ਜਾ ਰਹੀ? ਕਿਉਂਕਿ ਸਾਡੇ ਲੀਡਰ ਬੇਈਮਾਨ ਹੋ ਗਏ। ਸਾਡੇ ਲੀਡਰ ਉਸ ਤਰੀਕੇ ਨਾਲ ਜਾ ਕੇ ਪਾਰਲੀਮੈਂਟ 'ਚ ਬੋਲਦੇ ਹੀ ਨਹੀਂ। ਦੂਜਾ ਸਾਡਾ ਵੱਡਾ ਕਸੂਰ ਇਹ ਹੈ ਕਿ ਅਸੀਂ ਬਿਨਾਂ ਪਰਖੇ ਬੰਦੇ ਨੂੰ ਅਸਮਾਨ ਤੇ ਚੜਾ ਦਿੰਨੇ ਆ। ਹੁਣ ਆਪਾਂ ਨੇ ਇੱਕ ਲੱਭੀ ਹੈ, ਫੇਸਬੁੱਕਾਂ ਤੇ ਗੱਲਾਂ ਕਰੀ ਜਾਂਦੇ ਆ, ਉਹ ਐਮਐਸਪੀ ਵਾਲੀ ਬੀਬੀ ਉਹ ਚੁਟਕੀ ਮਾਰ ਕੇ ਕਹਿੰਦੀ ਸੀ ਅਸੀਂ ਐਮਐਸਪੀ ਲੈ ਦਾਂਗੇ, ਉਹ ਤਾਂ ਬਣ ਗਈ ਮਿਨਿਸਟਰ। ਜਦੋਂ ਉਹਨੇ ਕਿਹਾ ਸੀ ਕਿ ਮੈਂ ਪੰਜ ਮਿੰਟ 'ਚ ਐਮਐਸਪੀ ਲੈ ਦੂੰਗੀ ਆਪ, ਉਦੋਂ ਸਾਨੂੰ ਵੀ ਪਤਾ ਹੋਣਾ ਚਾਹੀਦਾ ਸੀ ਕਿ ਪੰਜ ਮਿੰਟ 'ਚ ਐਮਐਸਪੀ ਲਈ ਹੀ ਨਹੀਂ ਜਾ ਸਕਦੀ। ਐਸੀ ਪਾਵਰ ਸਟੇਟ ਨੂੰ ਹੈ ਹੀ ਨਹੀਂ। ਸਟੇਟ ਕੋਲ ਤਾਂ ਪਾਵਰ ਹੈ ਕਿ ਉਹ ਵਿਧਾਨ ਸਭਾ ਦੇ ਵਿੱਚ ਮਤਾ ਪਾਸ ਕਰਕੇ ਸੈਂਟਰ ਨੂੰ ਭੇਜੇ ਕਿ ਜਲਦੀ ਤੋਂ ਜਲਦੀ ਸਾਡੇ ਕਿਸਾਨਾਂ ਦੀ ਗੱਲ ਸੁਣੀ ਜਾਵੇ ਤੇ ਐਮਐਸਪੀ ਦਿੱਤੀ ਜਾਵੇ, ਨਹੀਂ ਤਾਂ ਸਾਡੇ ਬੰਦੇ ਆਤਮ ਹੱਤਿਆਵਾਂ ਕਰਨ ਲਈ ਮਜਬੂਰ ਹੋ ਜਾਣਗੇ। ਇਹ ਪਾਵਰ ਹੈ ਸਟੇਟ ਦੀ, ਤੇ ਉਹ ਤਾਂ ਹਜੇ ਐਮਐਲਏ ਵੀ ਨਹੀਂ ਬਣੀ ਸੀ। ਸੋ ਸਾਨੂੰ ਉਸ ਟਾਈਮ ਉਹਨੂੰ ਜਿਤਾਉਣਾ ਨਹੀਂ, ਸਵਾਲ ਕਰਨੇ ਚਾਹੀਦੇ ਸੀ ਕਿ ਬੀਬਾ ਕਿਹੜਾ ਐਸਾ ਕਾਨੂੰਨ ਹੈ ਜਿਹਦੇ ਵਿੱਚ ਜਿਹੜਾ ਹਜੇ ਬੰਦਾ ਐਮਐਲਏ ਵੀ ਨਹੀਂ ਬਣਿਆ ਉਹ ਪੰਜਾਬ ਦੀ ਵਿਧਾਨ ਸਭਾ ਜਾ ਕੇ ਬੋਲੂਗਾ ਕਿ ਨਹੀਂ ਬੋਲੂਗਾ। ਉਹ ਆਪਣਾ ਪਿਛਲਾ ਕੰਮ ਤਾਂ ਦਿਖਾਵੇ ਵੀ ਪਿਛਲੇ ਤੀਹ ਸਾਲ, ਪਿਛਲੇ ਵੀਹ ਸਾਲ ਮੇਰੀ ਪਾਰਟੀ ਬੋਲਦੀ ਰਹੀ ਆ, ਅੱਜ ਕਿਉਂ ਨਹੀਂ ਬੋਲੂਗੀ। ਦੂਜੇ ਪਾਸੇ ਮੈਂ ਖੜਾ ਸਰਦਾਰ ਸਿਮਰਨਜੀਤ ਸਿੰਘ ਮਾਨ ਦਾ ਸਿਪਾਹੀ ਉਮੀਦਵਾਰ, ਮੇਰੀ ਜ਼ਿੰਦਗੀ ਦੇਖ ਲਓ, ਮੇਰੀ ਪਾਰਟੀ ਦੀ ਜ਼ਿੰਦਗੀ ਦੇਖ ਲਓ, ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਜ਼ਿੰਦਗੀ ਦੇਖ ਲਓ। ਚਾਲੀ ਸਾਲ 'ਚ ਇੱਕ ਵੀ ਲਫ਼ਜ਼ ਕੱਢ ਕੇ ਦਿਖਾਓ ਜਿਹੜਾ ਤੁਸੀਂ ਬੋਲਿਆ ਸੀ ਪਰ ਤੁਸੀਂ ਬਾਅਦ 'ਚ ਮੁੱਕਰ ਗਏ ਜਾਂ ਚੁੱਪ ਕਰ ਗਏ। ਮੈਂ ਕੱਲੀ ਆਪ ਵਾਲੀ ਬੀਬੀ ਦੀ ਗੱਲ ਨਹੀਂ ਕਰਦਾ, ਉਹ ਤਾਂ ਐਮਐਸਪੀ ਦੀ ਗੱਲ ਚੱਲੀ ਤਾਂ ਕਰਦਾ। ਇਹੀ ਕੁਝ ਬਾਦਲਾਂ ਨੇ ਕੀਤਾ ਜੋ ਅੱਜ ਆਪ ਕਰ ਰਹੀ ਹੈ, ਉਹੀ ਕੁਝ ਕਾਂਗਰਸ ਨੇ ਕੀਤਾ, ਉਹੀ ਕੁਝ ਪਿੱਛੇ ਬੈਠ ਕੇ ਭਾਜਪਾ ਨੇ ਸਾਰੀ ਖੇਡ ਖੇਡੀ।
ਅਸੀਂ ਨਹੀਂ ਸਮਝੇ, ਉਹ ਬਦਲਦੇ ਰਹੇ ਵੀ ਤੂੰ ਵਾਰੀ ਕਰ ਲੈ, ਮੈਂ ਵਾਰੀ। ਉੱਨੀ ਸੌ ਸਤਾਨਵੇਂ ਆਪਣੇ ਦਿਮਾਗ 'ਚ ਰੱਖ ਲਓ ਤੇ ਵੀਹ ਸੌ ਇੱਕੀ ਰੱਖ ਲਓ, ਇਹ ਕਿੰਨੇ ਸਾਲ ਬਣਦੇ ਨੇ? ਵੀਹ ਤੇ ਤਿੰਨ ਤੇਤੀ, ਚੌਂਤੀ ਸਾਲ ਬਣਦੇ ਨੇ। ਵੀਹ ਤੇ ਚੌਂਤੀ ਨਹੀਂ, ਚੌਵੀ ਸਾਲ ਬਣਦੇ ਨੇ। ਇਹ ਚੌਵੀ ਸਾਲ ਦੇ ਵਿੱਚ ਕੌਣ ਕੌਣ ਚੀਫ ਮਿਨਿਸਟਰ ਬਣਿਆ? ਕੀ ਪੰਜਾਬ ਦੇ ਵਿੱਚ ਬਾਦਲ ਤੇ ਅਮਰਿੰਦਰ ਦਾ ਹੀ ਪਰਿਵਾਰ ਰਹਿ ਗਿਆ ਸੀ? ਸਤਾਨਵੇਂ ਚ ਬਾਦਲ ਬਣਿਆ, ਦੋ ਚ ਅਮਰਿੰਦਰ ਬਣ ਗਿਆ, ਸੱਤ ਚ ਬਾਦਲ ਬਣਿਆ, ਬਾਰਾਂ ਚ ਫਿਰ ਬਾਦਲ ਬਣ ਗਿਆ, ਸਤਾਰਾਂ ਚ ਅਮਰਿੰਦਰ ਬਣ ਗਿਆ। ਆ ਹੁਣ ਜਾ ਕੇ ਬਾਦਲ ਬਾਈ ਦੇ ਵਿੱਚ ਜਿਹੜਾ ਤੁਸੀਂ ਇਹਨਾਂ ਤੋਂ ਤੰਗ ਆ ਕੇ ਤੁਸੀਂ ਮਾਨ ਸਾਹਿਬ ਵੱਲ ਨਹੀਂ ਦੇਖਿਆ। ਮੈਂ ਤੁਹਾਨੂੰ ਚਾਰ, ਦਸ, ਵੀਹ, ਪੰਜਾਹ ਬੰਦੇ ਜਿਹੜੇ ਆਪਣੇ ਬੈਠੇ ਆ ਇਹਨਾਂ ਨੂੰ ਨਹੀਂ ਕਹਿ ਰਿਹਾ, ਮੈਂ ਪੰਜਾਬ ਨੂੰ ਕਹਿ ਰਿਹਾ। ਅਸੀਂ ਦੇਖ ਲਿਆ, ਬਿਨਾਂ ਦੇਖਿਆ ਦੇਖ ਲਿਆ ਕਿ ਆਪ ਵਧੀਆ ਕੰਮ ਕਰੂਗੀ। ਆਪ ਦਾ ਅਸੀਂ ਦੇਖਿਆ ਕੀ ਸੀ? ਤੇ ਸਿਮਰਨਜੀਤ ਸਿੰਘ ਮਾਨ ਨੇ ਇੰਨਾ ਮਾੜਾ ਪੰਜਾਬ ਦਾ ਕੀ ਕਰਤਾ ਸੀ ਕਿ ਤੁਸੀਂ ਉਹਨੂੰ ਬਿਲਕੁਲ ਖੁੰਝੇ ਲਾ ਕੇ ਰੱਖਿਆ? ਇਹ ਤਾਂ ਸਦਕੇ ਜਾਈਏ ਸੰਗਰੂਰ ਦੇ ਲੋਕਾਂ ਦੇ, ਜਿਨ੍ਹਾਂ ਨੇ ਆਪ ਨੂੰ ਤਿੰਨ ਮਹੀਨੇ 'ਚ ਹੀ ਪਰਖ ਲਿਆ। ਤਿੰਨ ਮਹੀਨੇ ਬਾਅਦ ਜਦੋਂ ਪੰਜਾਬ ਦੀ ਸਰਕਾਰ ਬਣੀ ਸੀ ਆਪ ਦੀ, ਉਹਨਾਂ ਨੇ ਸਿਮਰਨਜੀਤ ਸਿੰਘ ਮਾਨ ਨੂੰ ਆਪ ਦਾ ਬੰਦਾ ਹਰਾ ਕੇ ਪਾਰਲੀਮੈਂਟ 'ਚ ਭੇਜਿਆ। ਹੁਣ ਪਾਰਲੀਮੈਂਟ 'ਚ ਜਾ ਕੇ ਮਾਨ ਨੇ ਕੀ ਕੀਤਾ ਇਹ ਦੇਖੋ, ਕਿਸੇ ਬੰਦੇ ਦਾ ਕੰਮ ਦੇਖੋ, ਕਿਸੇ ਪਾਰਟੀ ਦਾ ਕੰਮ ਦੇਖੋ ਕਿ ਉਹ ਪਾਰਲੀਮੈਂਟ ਜਾ ਕੇ ਤੁਹਾਡੀ ਕੋਈ ਆਵਾਜ਼ ਵੀ ਅੱਗੇ ਲੈ ਕੇ ਜਾਂਦਾ ਹੈ ਕਿ ਉਹ ਬਸ ਆਪਣੇ ਭੱਤੇ ਤੇ ਤਨਖਾਹਾਂ ਲੈ ਕੇ ਵਾਪਸ ਆ ਜਾਂਦਾ ਹੈ। ਤੇਰਾਂ ਐਮਪੀ ਬਣਦੇ ਨੇ ਪੰਜਾਬ ਚੋਂ ਤੇ ਚੌਦਵਾਂ ਬਣਦਾ ਹੈ ਚੰਡੀਗੜ੍ਹ ਤੋਂ, ਉਹ ਵੀ ਪੰਜਾਬ ਦਾ ਹੀ ਹੁੰਦਾ ਹੈ। ਤੁਹਾਡੇ ਨੌਜਵਾਨ ਆ, ਮੈਂ ਹੁਣ ਦੀ ਗੱਲ ਕਰਦਾ, ਮੈਂ ਚੁਰਾਸੀ ਤੋਂ ਜੇ ਗਿਣਨ ਲੱਗ ਗਿਆ ਤਾਂ ਸ਼ਾਮ ਤੱਕ ਇੱਥੇ ਮੈਂ ਗਿਣਾਉਂਦਾ ਰਹਾਂਗਾ, ਔਰ ਉਹ ਸੱਚ ਹੈ ਕਿ ਕਿੰਨਾ ਧੱਕਾ ਤੁਹਾਡੀ ਕੌਮ ਨਾਲ ਤੇ ਤੁਹਾਡੇ ਖਿੱਤੇ ਨਾਲ, ਤੁਹਾਡੇ ਪੰਜਾਬ ਨਾਲ ਇਹਨਾਂ ਸਰਕਾਰਾਂ ਨੇ ਕੀਤਾ। ਆਪਾਂ ਮੁੜ ਮੁੜ ਕੇ ਉਹਨਾਂ ਨੂੰ ਹੀ ਵੋਟ ਪਾ ਕੇ ਜਿਤਾਉਂਦੇ ਰਹੇ। ਇਹ ਭਗਵੰਤ ਮਾਨ ਨਹੀਂ ਬੋਲਦਾ ਹੁੰਦਾ, ਇਹ ਸੁਖਬੀਰ ਨਹੀਂ ਬੋਲਦਾ ਹੁੰਦਾ, ਇਹ ਅਮਰਿੰਦਰ ਨਹੀਂ ਬੋਲਦਾ ਹੁੰਦਾ, ਇਹ ਹੇਠਾਂ ਪਈ ਕੁਰਸੀ ਬੋਲਦੀ ਹੁੰਦੀ ਹੈ ਜਿਹੜੀ ਆਪਾਂ ਵੋਟਾਂ ਪਾ ਕੇ ਦਿੰਨੇ ਆ। ਭਗਵੰਤ ਮਾਨ ਕਿਹੜੀ ਜਿਵੇਂ ਕਹੇ ਬਾਗ ਦੀ ਮੂਲੀ ਆ ਵੀ ਉਹ ਉਹ ਕਿੰਨਾ ਕੁ ਹੈਗਾ ਕਿ ਅੱਜ ਉਹਦਾ ਹੁਕਮ ਚੱਲਦਾ। ਹੁਕਮ ਤਾਂ ਚੱਲਦਾ ਤੁਹਾਡੀ ਪਾਵਰ ਦਾ, ਕਿਉਂਕਿ ਵੋਟ ਨੂੰ ਪਈ ਹੈ। ਮੈਂ ਪਤਾ ਨਹੀਂ ਕਿਹੜੀ ਗੱਲ ਕਰ ਰਿਹਾ ਸੀ, ਚਲੋ ਗੱਲਾਂ ਕਿਹੜੀਆਂ ਥੋੜ੍ਹਾ। ਹਾਂ, ਮੈਂ ਇਹ ਕਹਿੰਦਾ ਪਾਰਲੀਮੈਂਟ 'ਚ ਭੇਜਿਆ ਮਾਨ ਨੂੰ। ਮਾਨ ਨੇ ਜਾ ਕੇ ਦੇਖਿਆ, ਸਿਮਰਨਜੀਤ ਸਿੰਘ ਮਾਨ ਨੇ, ਕਿ ਤੁਹਾਡੇ ਮੁੰਡਿਆਂ ਦਾ ਕਤਲ ਸਰਕਾਰਾਂ ਕਰਵਾ ਰਹੀਆਂ ਨੇ। ਪਹਿਲਾਂ ਤਾਂ ਇਹੀ ਗੱਲ ਬੜੀ ਸੋਚਣ ਵਾਲੀ ਹੈ ਕਿ ਸਰਕਾਰ ਸਾਡੇ ਮੁੰਡਿਆਂ ਦਾ ਕਤਲ ਕਿਉਂ ਕਰਾਉਂਦੀ ਹੈ।
ਕਿਉਂਕਿ ਉਹ ਸਰਕਾਰਾਂ ਦੇ ਜ਼ਬਰ ਦੇ ਖਿਲਾਫ ਬੋਲਦੇ ਨੇ। ਦੀਪ ਸਿੱਧੂ ਦਾ ਕਤਲ ਹੋਇਆ, ਕੋਈ ਐਕਸੀਡੈਂਟ ਨਹੀਂ ਹੋਇਆ, ਪਰ ਉਹ ਐਂ ਦਬਤਾ ਕੇਸ ਵੀ ਹਾਂ ਜੀ ਐਕਸੀਡੈਂਟ ਹੋਇਆ ਜੀ। ਮਾਨ ਸਾਹਿਬ ਨੇ ਬਿਆਨ ਦਿੱਤਾ ਵੀ ਅਗਲਾ ਟਰੱਕ ਜਿਹੜਾ ਰੁਕਿਆ ਅਚਾਨਕ, ਪਹਿਲਾਂ ਤਾਂ ਕੋਈ ਅੱਗੇ ਭੀੜ ਨਹੀਂ ਸੀ, ਉਹ ਰੁਕਿਆ ਕਿਉਂ? ਉਹਦੇ ਤੇ ਸਰੀਆ ਨਹੀਂ ਭਰਿਆ ਹੋਇਆ ਸੀ, ਕੋਈ ਤਿੱਖੀ ਚੀਜ਼ ਨਹੀਂ ਭਰੀ ਹੋਈ ਸੀ, ਤਾਂ ਇਹਦੀ ਜਿਹੜੀ ਮੱਥੇ ਦੇ ਵਿੱਚ ਗੋਲੀ ਦਾ ਨਿਸ਼ਾਨ ਹੈ ਉਹ ਸਰੀਏ ਦਾ ਹੋ ਸਕਦਾ ਹੈ, ਕਿਸੇ ਹੋਰ ਚੀਜ਼ ਦਾ ਹੋ ਸਕਦਾ ਹੈ। ਜਦੋਂ ਭਰੇ ਹੀ ਕੁਛ ਨਹੀਂ ਹੈ ਇਹੋ ਜਿਹਾ ਜਿਹੜਾ ਟਰੱਕ ਤੋਂ ਬਾਹਰ ਹੋਵੇ, ਫਿਰ ਉਹਦੇ ਮੱਥੇ 'ਚ ਆ ਕੇ ਕੀ ਲੱਗਾ? ਨਾਲ ਬੈਠੀ ਕੁੜੀ ਦੇ ਉੱਤੇ ਇੱਕ ਝਰੀਟ ਵੀ ਨਹੀਂ ਆਈ। ਜਦੋਂ ਗੱਡੀ ਜਾ ਰਹੀ ਹੈ, ਦੋ ਬੰਦੇ ਬੈਠੇ ਨੇ, ਇੱਕ ਚਲਾ ਰਿਹਾ, ਇੱਕ ਨਾਲ ਬੈਠਿਆ ਹੈ, ਤਾਂ ਜਿਹੜੀ ਚੀਜ਼ ਲੱਗੂਗੀ ਉਹ ਦੋਹਾਂ ਤੇ ਲੱਗੂਗੀ। ਉਹ ਤਾਂ ਦਸਾਂ ਪੰਦਰਾਂ ਮਿੰਟਾਂ ਬਾਅਦ ਹਸਪਤਾਲ ਦੇ ਬੈੱਡ ਤੇ ਬੈਠ ਕੇ ਗੱਲ ਕਰ ਰਹੀ ਹੈ, ਚਾਹ ਕੌਫੀ ਪੀ ਰਹੀ ਹੈ, ਉਹਨੂੰ ਲੱਗਿਆ ਨਹੀਂ ਤੇ ਦੀਪ ਦੀ ਜਾਨ ਚਲੀ ਗਈ। ਸਿੱਧੂ ਮੂਸੇਵਾਲਾ ਆਪ ਕਤਲ ਕਰਵਾਇਆ ਹੈ ਪੰਜਾਬ ਦੀ ਸਰਕਾਰ ਨੇ ਆਪ। ਮੈਂ ਕਹਿਣਾ ਮੈਨੂੰ ਗ੍ਰਿਫਤਾਰ ਕਰੋ, ਆ ਸਿਪਾਹੀ ਸਾਹਿਬ ਖੜੇ ਨੇ ਆਪਣੇ ਹੌਲਦਾਰ ਸਾਹਿਬ, ਮੈਂ ਉਹਨਾਂ ਨੂੰ ਵੀ ਕਹਿਣਾ ਕਿ ਰਿਪੋਰਟ ਭੇਜੋ ਵੀ ਮਹਿੰਦਰਪਾਲ ਕਹਿੰਦਾ ਹੈ ਕਿ ਮੂਸੇਵਾਲੇ ਦਾ ਕਤਲ ਪੰਜਾਬ ਸਰਕਾਰ ਨੇ ਕਰਵਾਇਆ, ਭਗਵੰਤ ਮਾਨ ਨੇ ਸੈਂਟਰ ਦੀਆਂ ਏਜੰਸੀਆਂ ਨਾਲ ਮਿਲ ਕੇ ਕਰਵਾਇਆ। ਉਹਦੇ ਪ੍ਰੂਫ ਨੇ। ਅੱਜ ਉਹਦੀ ਸਿਕਿਉਰਿਟੀ ਘਟਾਈ ਜਾਂਦੀ ਹੈ। ਦੇਖ ਲਓ, ਜਦੋਂ ਕਤਲ ਹੋਇਆ ਉਸ ਤੋਂ ਇੱਕ ਦਿਨ ਪਹਿਲਾਂ ਦਾ ਬਿਆਨ ਕੀ ਹੈ ਪੰਜਾਬ ਸਰਕਾਰ ਦਾ। ਪੰਜਾਬ ਸਰਕਾਰ ਦਾ ਬੁਲਾਰਾ ਬਲਤੇਜ ਪੰਨੂ, ਮੈਂ ਤਾਂ ਨਾਂ ਲੈ ਕੇ ਕਹਿ ਰਿਹਾ ਹਰ ਚੀਜ਼ ਨੂੰ, ਇੱਕ ਦਿਨ ਪਹਿਲਾਂ ਕਹਿੰਦਾ ਹੈ ਕਿ ਅਸੀਂ ਸਿੱਧੂ ਮੂਸੇਵਾਲੇ ਸਮੇਤ ਫਲਾਣੇ ਫਲਾਣੇ ਬੰਦੇ ਦੀ ਸਿਕਿਉਰਿਟੀ ਘਟਾਤੀ। ਕਦੇ ਕੋਈ ਸਰਕਾਰ ਇੱਦਾਂ ਨਹੀਂ ਕਰਦੀ, ਘਟਾਉਣੀ ਹੈ ਜਾਂ ਵਧਾਉਣੀ ਹੈ ਉਹ ਉਹਨਾਂ ਦੀ ਸੀਆਈਡੀ ਰਿਪੋਰਟ ਤੇ ਡਿਪੈਂਡ ਕਰਦਾ ਹੈ। ਜਦ ਕਿ ਮਾਨ ਸਾਹਿਬ ਬਹੁਤ ਵਾਰ ਬੋਲ ਚੁੱਕੇ ਨੇ, ਆਈਬੀ ਨੇ ਜਿਹੜੀਆਂ ਰਿਪੋਰਟਾਂ ਭੇਜੀਆਂ ਪੰਜਾਬ ਸਰਕਾਰ ਨੂੰ, ਉਹਨਾਂ ਨੇ ਕਿਹਾ ਕਿ ਦੀਪ ਆਪਣਾ ਸਿੱਧੂ ਮੂਸੇਵਾਲੇ ਦੇ ਜਾਨ ਨੂੰ ਖਤਰਾ ਹੈ, ਇਹਦੀ ਸਿਕਿਉਰਿਟੀ ਵਧਾਈ ਜਾਵੇ। ਵਧਾਉਣ ਦੇ ਬਜਾਏ ਘਟਾਈ ਕਿਉਂ? ਪਹਿਲਾ ਸਵਾਲ। ਦੂਜੇ ਦਿਨ ਮੂਸੇਵਾਲੇ ਦਾ ਕਤਲ ਹੋ ਜਾਂਦਾ। ਅੱਜ ਸਿਕਿਉਰਿਟੀ ਘਟਾ ਕੇ ਉਹ ਅਖਬਾਰ 'ਚ ਬਿਆਨ ਦਿੰਦਾ ਪੰਜਾਬ ਸਰਕਾਰ ਦਾ ਬੁਲਾਰਾ ਆਪਣਾ ਬਲਤੇਜ ਪੰਨੂ, ਤੇ ਕੱਲ੍ਹ ਉਹਦਾ ਕਤਲ ਹੋ ਜਾਂਦਾ, ਕਿਉਂਕਿ ਕਾਤਲ ਨੂੰ ਦਿਸ ਗਿਆ ਕਿ ਹੁਣ ਗਨਮੈਨ ਘੱਟ ਹੋਣਗੇ, ਹੁਣ ਮੈਨੂੰ ਮੌਕਾ ਹੈ ਕਿਤੇ ਕੱਲ੍ਹ ਫਿਰ ਨਾ ਵਧਾ ਦੇਣ। ਫਿਰ ਕਤਲ ਹੋ ਗਿਆ। ਅੱਜ ਤੱਕ ਉਹਦਾ ਮਾਂ-ਬਾਪ ਜੋ ਜੋ ਕਹਿੰਦੇ ਰਹੇ, ਬੰਦੇ ਇਹ ਜ਼ਰੂਰ ਮਾਰਦੇ ਰਹੇ, ਉੱਥੇ ਮਾਰਤਾ ਜੀ, ਉੱਥੇ ਮਾਰਤਾ ਜੀ, ਜਿਨ੍ਹਾਂ ਬਾਰੇ ਉਹ ਕਹਿੰਦੇ ਸੀ ਉਹਨਾਂ ਬਾਰੇ ਉਹਨਾਂ ਦੀ ਗੱਲ ਨਹੀਂ ਸੁਣੀ। ਉਹ ਵਿਧਾਨ ਸਭਾ ਦੇ ਬਾਹਰ ਵੀ ਜਾ ਕੇ ਬੋਲ ਆਏ, ਘਰੇ ਵੀ ਬੋਲ ਆਏ, ਅਦਾਲਤ ਵਿੱਚ ਵੀ ਚਲੇ ਗਏ। ਹੁਣ ਆਖਰੀ ਪ੍ਰੂਫ ਮੈਂ ਦੇਣਾ ਚਾਹੁੰਦਾ, ਜਦੋਂ ਪੰਜਾਬ ਸਰਕਾਰ ਨੇ ਕਟਹਿਰੇ 'ਚ ਖੜੇ ਹੋ ਕੇ ਹਾਈ ਕੋਰਟ ਨੇ ਪੁੱਛਿਆ ਪੰਜਾਬ ਸਰਕਾਰ ਤੋਂ ਕਿ ਸਿੱਧੂ ਮੂਸੇਵਾਲੇ ਦਾ ਕਤਲ ਕਰਨ ਵਾਲਾ ਜਾਂ ਕਰਵਾਉਣ ਵਾਲਾ ਬਿਸ਼ਨੋਈ, ਜਿਹੜਾ ਬਠਿੰਡੇ ਜੇਲ੍ਹ 'ਚ ਬੰਦ ਹੈ, ਜਿਹੜਾ ਕਹਿੰਦਾ ਕਿ ਮੈਂ ਮਰਵਾਇਆ ਮੂਸੇਵਾਲਾ, ਉਹਦੀ ਪੱਤਰਕਾਰ ਦੇ ਨਾਲ ਇੰਟਰਵਿਊ ਕਿਹਨੇ ਕਰਵਾਈ ਹੈ? ਜੇਲ੍ਹ ਦੇ ਵਿੱਚ ਕੋਈ ਬੰਦਾ ਬਿਨਾਂ ਸੁਪਰਡੈਂਟ ਦੀ ਇਜਾਜ਼ਤ ਦੇ ਨਹੀਂ ਜਾ ਸਕਦਾ, ਇਹ ਆਪਾਂ ਸਾਰਿਆਂ ਨੂੰ ਪਤਾ ਹੈ। ਕੋਈ ਦਰਵਾਜ਼ਾ ਨਹੀਂ ਖੁੱਲਦਾ ਪੱਤਰਕਾਰ ਵਾਸਤੇ ਜਦ ਤੱਕ ਉੱਥੋਂ ਦਾ ਸੁਪਰਡੈਂਟ ਜੇਲ੍ਹ ਨਾ ਕਹੇਗਾ। ਚਾਰ ਮਹੀਨੇ 'ਚ ਤਿੰਨ ਤਰੀਕਾਂ ਹਾਈ ਕੋਰਟ 'ਚ ਪੈ ਚੁੱਕੀਆਂ ਨੇ, ਜਿਹਦੇ ਵਿੱਚ ਹਾਈ ਕੋਰਟ ਨੇ ਪੁੱਛਿਆ ਕਿ ਇਹ ਇੰਟਰਵਿਊ ਹੋਈ ਕਿਵੇਂ ਹੈ, ਬਿਸ਼ਨੋਈ ਨੂੰ ਇੰਟਰਵਿਊ ਲਈ ਅੰਦਰ ਪੱਤਰਕਾਰ ਕਿਹੜੇ ਅਫਸਰ ਨੇ ਵਾੜਿਆ? ਤੇ ਹਾਈ ਕੋਰਟ 'ਚ ਪੰਜਾਬ ਸਰਕਾਰ ਕਹਿ ਕੇ ਆਉਂਦੀ ਹੈ ਕਿ ਇਨਕੁਆਇਰੀ ਚੱਲ ਰਹੀ ਹੈ ਜੀ। ਇੰਨੀ ਕੁ ਇਨਕੁਆਇਰੀ ਕਿ ਆਹ ਜਿਹੜੀ ਇੰਟਰਵਿਊ ਹੋਈ ਹੈ, ਕਿਹੜੇ ਅਫਸਰ ਨੇ ਅੰਦਰ ਪੱਤਰਕਾਰ ਭੇਜਿਆ ਸੀ? ਅੰਦਰ ਦਾ ਮਤਲਬ ਹੈ ਉਹ ਜਿਹੜੀ ਦੀਵਾਰ ਹੈ ਜੇਲ੍ਹ ਦੀ, ਉਹਦੇ ਅੰਦਰ ਜਿਹਦੀ ਜ਼ਿੰਮੇਵਾਰੀ ਹੈ ਉਹ ਦੱਸੇ। ਚੀਫ ਮਿਨਿਸਟਰ ਲਈ ਇਹ ਕੋਈ ਮੁਸ਼ਕਲ ਨਹੀਂ। ਚੀਫ ਮਿਨਿਸਟਰ ਚਾਹੇ ਸੱਥ 'ਚ ਬਹਿ ਜੇ, ਚਾਹੇ ਚੰਡੀਗੜ੍ਹ ਦੇ ਦਫ਼ਤਰ 'ਚ ਬਹਿ ਜੇ, ਉਹਨੇ ਤਾਂ ਹੁਕਮ ਜਾਰੀ ਕਰਨਾ ਵੀ ਜੇਲ੍ਹ ਸੁਪਰਡੈਂਟ ਰਜਿਸਟਰ ਲੈ ਕੇ ਮੇਰੇ ਕੋਲ ਆਵੇ ਤੇ ਆ ਕੇ ਦੱਸੇ ਕਿ ਉਹ ਪੱਤਰਕਾਰ ਕਦੋਂ ਗਿਆ, ਕੌਣ ਲੈ ਕੇ ਗਿਆ, ਕਿੱਦਾਂ ਇੰਟਰਵਿਊ ਹੋਈ ਹੈ। ਇਹਦੀ ਖਾਤਰ ਚਾਰ ਮਹੀਨੇ ਹੋ ਗਏ ਨੇ, ਤਿੰਨ ਵਾਰ ਹਾਈ ਕੋਰਟ ਪੁੱਛ ਚੁੱਕਾ ਹੈ, ਪਰ ਕੋਈ ਜਵਾਬ ਪੰਜਾਬ ਸਰਕਾਰ ਨਹੀਂ ਦੇ ਰਹੀ। ਇਸ ਤੋਂ ਮੈਂ ਸਪਸ਼ਟ ਕਹਿਣਾ ਕਿ ਇਹ ਕਤਲ ਕਰਵਾਇਆ ਹੀ ਪੰਜਾਬ ਸਰਕਾਰ ਨੇ ਹੈ। ਉਹ ਕਰਵਾਇਆ ਕਿਉਂ ਹੈ, ਉਹਦੇ ਤੇ ਆਪਾਂ ਹੁਣ ਗੱਲ ਕਰਦੀ ਹੈ। ਉਹ ਕਰਵਾਇਆ ਤਾਂ ਹੈ ਕਿ ਮੂਸੇ ਵਾਲੇ ਨੇ ਇੱਕ ਗਾਣਾ ਗਾਇਆ, ਨੌਜਵਾਨ ਬੱਚੇ ਬੜੀ ਚੰਗੀ ਤਰ੍ਹਾਂ ਜਾਣਦੇ ਨੇ, ਜਿਹਨੂੰ ਅੰਗਰੇਜ਼ੀ ਦੇ ਵਿੱਚ ਮਿਲੀਅਨਸ ਐਂਡ ਮਿਲੀਅਨ ਕਹਿੰਦੇ ਆ, ਆਪਾਂ ਕਰੋੜਾਂ ਅਰਬਾਂ ਕਹਿੰਦੇ ਆ। ਅਰਬਾਂ ਦੀ ਤਾਦਾਦ ਤੱਕ ਲੋਕ ਮੂਸੇ ਵਾਲੇ ਨੂੰ ਸੁਣਦੇ ਸੀ। ਜਿਹੜੀ ਗੱਲ ਉਹ ਮੂੰਹ ਚੋਂ ਕੱਢਦਾ ਸੀ ਗਾਣੇ ਦੇ ਰੂਪ 'ਚ, ਉਹ ਸਾਰੀ ਦੁਨੀਆ ਦੇ ਵਿੱਚ ਦੋ ਘੰਟਿਆਂ 'ਚ ਫੈਲ ਜਾਂਦੀ ਸੀ ਤੇ ਉੱਥੇ ਟਕ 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 ਅਰਬਾਂ ਬੰਦੇ ਸੁਣ ਜਾਂਦੇ ਸੀ। ਇਹ ਡਰਾਉਂਦੀ ਸੀ ਪੰਜਾਬ ਸਰਕਾਰ ਨੂੰ, ਹਿੰਦੁਸਤਾਨ ਦੀ ਸਰਕਾਰ ਨੂੰ, ਜਦੋਂ ਉਹਨੇ ਕਿਹਾ ਸਾਡਾ ਸਾਨੂੰ ਲਾਹਣਾ ਵਾਪਸ ਕਰ ਦਿਓ, ਸਿੱਧੂ ਮੂਸੇਵਾਲੇ ਨੇ ਕਿਹਾ। ਉਹ ਲਾਹਣਾ ਕਿਹੜਾ ਵਾਪਸ ਕਰ ਦਿਓ? ਪੰਜਾਬ ਤੇ ਹਰਿਆਣਾ, ਸੌਰੀ ਹਿਮਾਚਲ ਤੇ ਹਰਿਆਣਾ ਦੇ ਦਿਓ, ਚੰਡੀਗੜ੍ਹ ਦੇ ਦਿਓ। ਫਿਰ ਉਹਨੇ ਇੱਕ ਲਫ਼ਜ਼ ਬੋਲਿਆ, ਜੇ ਪਾਣੀ ਨਾ ਰੋਕੋਗੇ ਤਾਂ ਜਟਾਣੇ ਵਰਗੇ ਆ ਕੇ ਰੋਕ ਕੇ ਦਿਖਾਉਣਗੇ, ਫਿਰ ਜਟਾਣੇ ਨੂੰ ਗੇੜਾ ਮਾਰਨਾ ਪਊਗਾ। ਇਹ ਤੁਹਾਡੇ ਜਿਹੜੇ ਅਧਿਕਾਰ ਅੱਡ ਅੱਡ ਸਰਕਾਰਾਂ ਨੇ ਖਤਮ ਕੀਤੇ ਨੇ, ਆਪਾਂ ਚੁੱਪ ਕਰਕੇ ਉਹਨਾਂ ਨੂੰ ਵੋਟਾਂ ਪਾ ਰਹੇ ਹਾਂ। ਗੁਨਾਹਗਾਰ ਪੰਜਾਬ ਦੇ ਲੋਕ ਵੀ ਨੇ, ਇਕੱਲੇ ਲੀਡਰ ਨਹੀਂ। ਲੀਡਰਾਂ ਦੀਆਂ ਤਾਂ ਬਣ ਗਈਆਂ ਕੋਠੀਆਂ, ਲੀਡਰਾਂ ਦੇ ਤਾਂ ਅੱਜ ਇੰਨੀ ਜਾਇਦਾਦ ਹੋ ਗਈ ਕਿ ਉਹ ਕਾਂਗਰਸ ਛੱਡ ਕੇ ਭਾਜਪਾ ਜਾ ਰਹੇ ਨੇ, ਭਾਜਪਾ ਛੱਡ ਕੇ ਆਪ 'ਚ ਜਾ ਰਹੇ ਨੇ। ਕਿਉਂ? ਕਿਉਂਕਿ ਉਹਨਾਂ ਨੇ ਆਪਣੀ ਗਲਤ ਤਰੀਕੇ ਨਾਲ ਕਮਾਈ ਹੋਈ ਪੈਸਾ, ਧਨ ਉਹ ਬਚਾਉਣਾ ਹੈ। ਪਰ ਆਪਾਂ ਸਾਰੇ ਗਰੀਬ ਹੋ ਗਏ। ਜਿਨ੍ਹਾਂ ਨੂੰ ਆਪਾਂ ਨੇ ਵੋਟਾਂ ਪਾ ਕੇ ਰਾਜੇ ਬਣਾਇਆ ਉਹ ਅਮੀਰ ਹੋ ਗਏ, ਜਿਨ੍ਹਾਂ ਨੇ ਬਣਾਇਆ ਅਸੀਂ ਲੋਕ, ਅਸੀਂ ਗਰੀਬ ਹੋ ਗਏ, ਕਿਉਂਕਿ ਅਸੀਂ ਉਹਨਾਂ ਦਾ ਇਹ ਕੰਮ ਨਹੀਂ ਦੇਖ ਸਕੇ ਜਿਹੜੀਆਂ ਮੈਂ ਤੁਹਾਡੇ ਨਾਲ ਗੱਲਾਂ ਕਰ ਰਿਹਾ। ਇਹ ਇਕੱਲਾ ਭਗਵੰਤ ਮਾਨ ਦਾ ਕਸੂਰ ਨਹੀਂ, ਓਨਾ ਹੀ ਕਸੂਰ ਭਗਵੰਤ ਮਾਨ ਦੀ ਸਰਕਾਰ ਦਾ ਹੈ, ਓਨਾ ਹੀ ਪਹਿਲਾਂ ਬਾਦਲਾਂ ਦਾ ਹੈ, ਓਨਾ ਹੀ ਕਾਂਗਰਸ ਦਾ ਹੈ ਤੇ ਓਨਾ ਹੀ ਪਿੱਛੇ ਰਹਿ ਕੇ ਬੀਜੇਪੀ ਦਾ। ਹੁਣ ਅੱਜ ਬੀਜੇਪੀ ਸਭ ਤੋਂ ਵੱਡਾ ਗੁਨਾਹ ਕਰ ਰਹੀ ਹੈ, ਜਿਹੜਾ ਸਾਡੇ ਜ਼ਿਮੀਂਦਾਰਾਂ ਨੂੰ, ਖੇਤ ਮਜ਼ਦੂਰਾਂ ਨੂੰ ਜਦੋਂ ਇਕੱਠੇ ਹੋ ਕੇ ਮੰਗ ਕਰਨ ਜਾਂਦੇ ਨੇ, ਅੱਗੋਂ ਗੋਲੀਆਂ ਦਿੰਦੇ ਨੇ। ਇਹ ਕੱਲ੍ਹ ਹਜੇ ਕੱਲ੍ਹ ਦੀ ਗੱਲ ਹੈ ਕਿ ਹਜੇ ਤਾਂ ਉਹਦੀਆਂ ਅਸਥੀਆਂ ਗੇੜੇ ਮਾਰ ਰਹੀਆਂ ਨੇ। ਸ਼ੁਭਕਰਨ ਸਿੰਘ ਮੁੰਡਾ ਕੀ ਕਰ ਕੀ ਰਿਹਾ ਸੀ? ਕਿਹੜਾ ਉਹ ਉਹ ਕੋਈ ਅੱਤਵਾਦੀ ਸੀ? ਉਹ ਕੋਈ ਗੈਂਗਸਟਰ ਸੀ? ਪਹਿਲਾਂ ਤਾਂ ਅੱਤਵਾਦੀ ਜਿਹਨੂੰ ਕਿਹਾ ਉਹ ਵੀ ਗਲਤ ਕਿਹਾ, ਉਹ ਅੱਤਵਾਦੀ ਨਹੀਂ ਸੀ, ਉਹ ਹਕੂਮਤ ਦੇ ਮੂਹਰੇ ਖੜਨ ਵਾਲੇ ਲੋਕ ਸੀ। ਉਹ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੇ ਸੋਚ ਨੂੰ ਸਮਝ ਗਏ ਸੀ, ਉਹ ਲੋਕ ਸੀ, ਉਹਨਾਂ ਨੂੰ ਇਹਨਾਂ ਨੇ ਅੱਤਵਾਦੀ ਕਹਿ ਕੇ ਮਾਰਤਾ, ਬਾਕੀਆਂ ਨੂੰ ਨਸ਼ੇ ਤੇ ਲਾਤਾ ਤੇ ਹੁਣ ਗੈਂਗਸਟਰ ਕਹਿ ਕੇ ਮਾਰ ਰਹੇ ਨੇ। ਮਰਦਾ ਕੌਣ ਹੈ? ਮਰਦਾ ਪੰਜਾਬ ਦਾ ਬੱਚਾ, ਚਾਹੇ ਉਹਦੇ ਤੇ ਮੋਹਰ ਲਾ ਦਿਓ ਵੀ ਇਹ ਅੱਤਵਾਦੀ ਹੈ, ਚਾਹੇ ਮੋਹਰ ਲਾ ਦਿਓ ਵੀ ਇਹ ਗੈਂਗਸਟਰ ਹੈ। ਮੋਹਰ ਲਾਉਣ ਦਾ ਅਧਿਕਾਰ ਸਰਕਾਰਾਂ ਨੂੰ ਨਹੀਂ ਹੈ, ਮੋਹਰ ਲਾਉਣ ਦਾ ਅਧਿਕਾਰ ਅਦਾਲਤਾਂ ਨੂੰ ਹੈ। ਜੇ ਤੁਸੀਂ ਅਦਾਲਤ ਤੱਕ ਪਹੁੰਚਣ ਨਹੀਂ ਦੋਗੇ, ਤੁਸੀਂ ਬਾਹਰੋਂ ਬਾਹਰ ਉਹਨਾਂ ਦੇ ਕਤਲ ਕਰ ਦਿਓਗੇ ਤੇ ਇੱਕ ਕਹਾਣੀ ਘੜ ਦੋਗੇ ਅਖਬਾਰ ਦੇ ਵਿੱਚ ਕਿ ਆਹ ਗੈਂਗਸਟਰ ਮਾਰਤਾ ਜੀ। ਗੈਂਗਸਟਰ ਦਾ ਵੀ ਹੱਕ ਹੈ, ਉਹ ਅਦਾਲਤ ਵਿੱਚ ਜਾ ਕੇ ਆਪਣੇ ਵਕੀਲ ਰਾਹੀਂ ਦੱਸੇ ਜੋ ਸਰਕਾਰ ਕਹਿ ਰਹੀ ਹੈ ਉਹ ਠੀਕ ਨਹੀਂ ਹੈ। ਉਹਨੂੰ ਤਾਂ ਉਹ ਅਧਿਕਾਰ ਵਰਤਣ ਹੀ ਨਹੀਂ ਦਿੱਤਾ, ਉਹ ਤਾਂ ਉਹਨੂੰ ਹੱਕ ਉਹਨੂੰ ਵਰਤਣ ਹੀ ਨਹੀਂ ਦਿੱਤਾ, ਉਹਨੂੰ ਤਾਂ ਅਦਾਲਤ 'ਚ ਜਾਣ ਹੀ ਨਹੀਂ ਦਿੱਤਾ। ਆ ਅੱਜ ਅਸੀਂ ਛਾਤੀ ਠੋਕ ਕੇ ਕਹਿੰਦੇ ਹਾਂ, ਜਿਹਨੂੰ ਗੈਂਗਸਟਰ ਕਹਿ ਕੇ ਪੰਜਾਬ ਸਰਕਾਰ ਨੇ ਮਾਰਿਆ ਜੈਪਾਲ ਸਿੰਘ ਭੁੱਲਰ ਨੂੰ, ਉਹਦੇ ਪਿਓ ਨੂੰ ਅਸੀਂ ਫਿਰੋਜ਼ਪੁਰ ਤੋਂ ਟਿਕਟ ਦਿੱਤੀ ਹੈ। ਫਰਕ ਸਮਝੋ ਪਾਰਟੀਆਂ ਦਾ। ਅੱਜ ਭੁਪਿੰਦਰ ਸਿੰਘ ਭੁੱਲਰ ਉਹਦੇ ਮੁੰਡੇ ਨੂੰ ਵੀ ਗੈਂਗਸਟਰ ਕਹਿ ਕੇ ਕਲਕੱਤੇ ਮਰਵਾਇਆ ਸੀ, ਕਲਕੱਤੇ।
ਜੈਪਾਲ ਸਿੰਘ ਭੁੱਲਰ ਨੂੰ, ਹੋ ਸਕਦਾ ਉਹਨੇ ਦੋ ਚਾਰ ਗਲਤੀਆਂ ਕੀਤੀਆਂ ਹੋਣ, ਉਹਨੂੰ ਗ੍ਰਿਫਤਾਰ ਕਰੋ, ਉਹਨੂੰ ਜੇਲ੍ਹ 'ਚ ਪਾਓ, ਉਹਨੂੰ ਅਦਾਲਤ 'ਚ ਲੈ ਕੇ ਜਾਓ। ਹਾਂ, ਜੇ ਅਦਾਲਤ ਉਹਨੂੰ ਫਾਂਸੀ ਕਹਿੰਦੀ ਆ, ਫਾਂਸੀ ਲਾ ਦਿਓ। ਅਦਾ ਘੱਟੋ ਘੱਟ ਉਹਦੇ ਵਕੀਲ ਨੂੰ ਵੀ ਤਾਂ ਹੱਕ ਹੈਗਾ ਕਿ ਉਹਦੀ ਗੱਲ ਕਰ ਸਕੇ। ਇਹ ਹੱਕ ਤੁਸੀਂ ਖੋਹ ਹੀ ਲਿਆ ਪਿਛਲੀਆਂ ਸਰਕਾਰਾਂ ਨੇ। ਸੋ ਸਾਡਾ ਸਾਰਾ ਇਹ ਦਰਦ ਹੈ, ਪੰਜਾਬ ਲੁੱਟਿਆ ਜਾ ਰਿਹਾ ਹੈ, ਸਿੱਖ ਕੌਮ ਲੁੱਟੀ ਤੇ ਕੁੱਟੀ ਜਾ ਰਹੀ ਹੈ। ਅੱਜ ਤੁਹਾਡੇ ਦੋ ਮੋਰਚੇ ਲੱਗੇ ਨੇ, ਇੱਕ ਮੋਹਾਲੀ ਲੱਗਿਆ, ਇੱਕ ਅੰਮ੍ਰਿਤਸਰ ਲੱਗਿਆ। ਦੋਹਾਂ ਦੀ ਮੰਗ ਮਨੁੱਖੀ ਅਧਿਕਾਰਾਂ ਦੇ ਹਿਸਾਬ ਨਾਲ ਬਿਲਕੁਲ ਠੀਕ ਹੈ। ਕੋਈ ਇੰਡੀਆ ਦਾ ਕਾਨੂੰਨ ਨਹੀਂ ਕਹਿੰਦਾ ਕਿ ਬੱਤੀ ਸਾਲ ਕਿਸੇ ਬੰਦੇ ਨੂੰ ਅੰਦਰ ਰੱਖਿਆ ਜਾ ਸਕਦਾ ਹੈ। ਹਵਾਰਾ ਸਾਹਿਬ ਨੇ ਜੋ ਕੀਤਾ ਉਹ ਪੰਜਾਬ ਦੇ ਜ਼ੁਲਮ ਨੂੰ ਠੱਲ ਪਾਉਣ ਲਈ ਕੀਤਾ। ਫਿਰ ਵੀ ਅਸੀਂ ਕੌਮ ਨੇ ਮੁਕੱਦਮਾ ਲੜਿਆ, ਉਹਨਾਂ ਨੂੰ ਸਜ਼ਾ ਹੋ ਗਈ। ਉਹ ਸਜ਼ਾ ਦਾ ਟਾਈਮ ਚੌਦਾਂ ਸਾਲ ਹੈ, ਉਮਰ ਕੈਦ। ਫਿਰ ਬੱਤੀ ਸਾਲ ਅੰਦਰ ਰੱਖਣ ਦਾ ਕੀ ਮਤਲਬ ਹੈ? ਹੋਰ ਕਿਹੜਾ ਬੰਦਾ ਹੈ ਜਿਹੜਾ ਸਿੱਖ ਨਾ ਹੋਵੇ ਤੇ ਉਹਨੂੰ ਵੀ ਬੱਤੀ ਸਾਲ ਰੱਖਿਆ ਹੋਵੇ, ਸਾਨੂੰ ਦਿਖਾਓ ਕਿ ਕੇਵਲ ਸਿੱਖਾਂ ਨੂੰ ਰੱਖਣਾ ਹੈ। ਆਹ ਹੁਣ ਮੋਰਚਾ ਜਿਹੜਾ ਲੱਗਿਆ ਉਹ ਬੰਦੀ ਸਿੰਘਾਂ ਨੂੰ ਰਿਹਾ ਕਰਾਉਣ ਬਾਰੇ ਕਰਦਾ। ਉੱਥੇ ਐਸਡੀਐਮ ਨਹੀਂ ਆਉਂਦਾ, ਉੱਥੇ ਕੋਈ ਐਸਐਚਓ ਨਹੀਂ ਆਉਂਦਾ। ਦੱਸੋ ਭਾਈ ਤੁਹਾਨੂੰ ਤਕਲੀਫ ਕੀ ਹੈ? ਸੋ ਮੇਰੀ ਸਿੱਖ ਭਰਾਵਾਂ ਨੂੰ ਬੇਨਤੀ ਹੈ, ਚਾਹੇ ਤੁਹਾਡੇ ਬੱਚੇ ਡਿਬਰੂਗੜ੍ਹ ਭੇਜ ਦੇਣ, ਚਾਹੇ ਜੇਲ੍ਹਾਂ 'ਚ ਡੱਕਣ, ਲੰਬਾ ਸਮਾਂ, ਅੱਧੀ ਸਦੀ ਹੁੰਦੀ ਹੈ ਬੱਤੀ ਤੇਤੀ ਸਾਲ। ਜ਼ੁਲਮ ਸਾਡੇ ਨਾਲ ਪਹਿਲਾਂ ਵੀ ਹੋਏ ਨੇ। ਜੇ ਗੁਰੂ ਤੇਗ ਬਹਾਦਰ ਸਾਹਿਬ ਨੂੰ ਸ਼ਹੀਦ ਕੀਤਾ ਹੈ, ਗੁਰੂ ਅਰਜਨ ਸਾਹਿਬ ਨੂੰ ਸ਼ਹੀਦ ਕੀਤਾ ਹੈ, ਉਸ ਤੋਂ ਬਾਅਦ ਬੰਦਾ ਸਿੰਘ ਬਹਾਦਰ ਸਾਡਾ ਪਹਿਲਾ ਸਿੱਖ ਲੀਡਰ, ਉਹਨੂੰ ਸ਼ਹੀਦ ਕੀਤਾ ਹੈ, ਜਾਂ ਭਾਈ ਮਨੀ ਸਿੰਘ ਜੀ, ਭਾਈ ਬਾਬਾ ਦੀਪ ਸਿੰਘ ਨੂੰ ਸ਼ਹੀਦ ਕੀਤਾ ਹੈ, ਪਰ ਉਸ ਟਾਈਮ ਕੌਮ ਜਿਹੜੀ ਸੀ ਉਹ ਜਾਗਰੂਕ ਸੀ। ਜੇ ਸਾਡੇ ਬੰਦੇ ਸ਼ਹੀਦ ਹੁੰਦੇ ਸੀ ਨਾ, ਤਾਂ ਉਹ ਕੌਮ ਕਹਿੰਦੀ ਸੀ ਕੋਈ ਨਹੀਂ, ਵੀਹ ਸ਼ਹੀਦ ਹੋ ਗਏ, ਪੰਜਾਹ ਫਿਰ ਖੜੇ ਆ, ਪੰਜਾਹ ਸ਼ਹੀਦ ਹੋ ਗਏ, ਤੀਹ ਫਿਰ ਖੜੇ ਆ, ਤੀਹ ਸ਼ਹੀਦ ਹੋ ਗਏ, ਦਸ ਫਿਰ ਖੜੇ ਆ। ਇਹ ਚੱਲਦਾ ਰਿਹਾ ਪੰਜ ਸੌ ਸਾਲ। ਅੱਜ ਸਾਡੇ ਸ਼ਹੀਦ ਹੋ ਰਹੇ ਨੇ, ਪਿਛਲੇ ਚੁੱਪ ਕਰਕੇ ਘਰ ਬਹਿ ਜਾਂਦੇ ਨੇ। ਮੈਂ ਨਹੀਂ ਕਹਿੰਦਾ ਕਿ ਤੁਸੀਂ ਏ ਕੇ ਸੰਤਾਲੀ ਚੁੱਕੋ, ਮੈਂ ਇਹ ਜ਼ਰੂਰ ਕਹਿਣਾ ਕਿ ਅੱਜ ਜੇ ਰਾਜ ਪਲਟਾ ਵੋਟ ਨਾਲ ਆ ਸਕਦਾ ਹੈ, ਘੱਟੋ ਘੱਟ ਉਸ ਧਿਰ ਨੂੰ ਤਾਂ ਚੁਣ ਲਓ ਜਿਹੜਾ ਇਹਨਾਂ ਜ਼ੁਲਮਾਂ ਦੀ ਗੱਲ ਕਰਦੀ ਆ ਤੇ ਸਟੈਂਡ ਲੈਂਦੀ ਹੈ। ਇਹ ਕਹਿਣ ਕਿਹਨੂੰ ਜਾਣਾ ਪਊਗਾ ਆਪਾਂ ਨੂੰ? ਇਹ ਤਾਂ ਆਪਣੇ ਲੋਕਾਂ ਕੋਲ ਹੀ ਰੋਣਾ ਰੋਂਗੇ। ਜੇ ਚਾਲੀ ਸਾਲ ਮੇਰੇ ਵਰਗੇ ਬੰਦੇ ਨੂੰ ਹੋ ਗਿਆ ਤਾਂ ਹੋ ਸਕਦਾ ਹੈ ਤੀਹ ਸਾਲ ਕਿਸੇ ਹੋਰ ਨੂੰ ਹੋ ਗਏ ਹੋਣ।
ਅਸੀਂ ਅਜਿਹਾ ਕੀ ਪਾਪ ਕਰ ਲਿਆ ਪੰਜਾਬ ਦੇ ਲੋਕਾਂ ਦਾ ਕਿ ਸਾਨੂੰ ਕਦੇ ਮੌਕੇ ਨਹੀਂ ਦਿੰਦੇ? ਅਸੀਂ ਮੌਕਾ, ਮੈਂ ਪਰਾਂ ਵਿੱਚ ਖੜ ਕੇ ਕਹਿ ਕੇ ਜਾ ਰਿਹਾ, ਮੈਨੂੰ ਆਪ ਐਮਪੀ ਬਣਨ ਦਾ ਕੋਈ ਚਾਅ ਨਹੀਂ। ਜੇ ਚਾਅ ਹੁੰਦਾ, ਉੱਨੀ ਸਾਲ ਦਾ ਸੀ ਮੈਂ ਇਸ ਮੂਵਮੈਂਟ 'ਚ ਪਿਆ, ਮੈਂ ਯੂਨੀਵਰਸਿਟੀ ਦੀ ਪ੍ਰੋਫੈਸਰੀ ਕੀਤੀ ਹੈ, ਉਹ ਛੱਡੀ ਹੈ ਅਠਾਨਵੇਂ 'ਚ। ਜੇ ਮੈਨੂੰ ਉਹ ਚਾਅ ਹੁੰਦੇ ਤਾਂ ਮੈਂ ਉੱਧਰ ਨੂੰ ਤੁਰਦਾ, ਮੈਂ ਵੀ ਸੁਖਬੀਰ ਦੀ ਜਾਂ ਅਮਰਿੰਦਰ ਦੀ ਚਮਚਾਗਿਰੀ ਕਰਕੇ ਵਾਈਸ ਚਾਂਸਲਰ ਬਣ ਜਾਂਦਾ। ਨਹੀਂ, ਪਾਰਲੀਮੈਂਟ ਜਾਣਾ ਚਾਹੁੰਨਾ, ਤੁਹਾਡੀਆਂ ਵੋਟਾਂ ਨਾਲ ਜਾਣਾ ਚਾਹੁੰਨਾ, ਜਿਵੇਂ ਸਿਮਰਨਜੀਤ ਸਿੰਘ ਮਾਨ ਨੂੰ ਤੁਸੀਂ ਭੇਜਿਆ, ਤੇ ਉੱਥੇ ਜਾ ਕੇ ਤੁਹਾਡੀ ਗੱਲ ਕਰਨਾ ਚਾਹੁੰਦਾ। ਜੇ ਉਹ ਗੱਲ ਕਰਨ ਦਾ ਚਾਅ ਨਾ ਹੁੰਦਾ, ਗੱਲ ਵੀ ਤਾਂ ਕਰਨਾ ਚਾਹੁੰਨਾ ਕਿ ਇਸ ਦੇਸ਼ ਦੀਆਂ ਸਰਕਾਰਾਂ ਨੇ ਸਾਨੂੰ ਨਹੀਂ ਮਤਲਬ ਕਿ ਇਨਸਾਫ ਦੇਣਾ। ਜਦੋਂ ਅਸੀਂ ਪਾਰਲੀਮੈਂਟ 'ਚ ਬੋਲਾਂਗੇ, ਉਹ ਦੁਨੀਆ ਭਰ 'ਚ ਗੱਲ ਜਾਊਗੀ ਕਿ ਇਸ ਕੌਮ ਦੇ ਨਾਲ ਧੱਕਾ ਹੋ ਰਿਹਾ ਹੈ, ਇਹਨਾਂ ਨੂੰ ਨਾ ਜਿਣਸਾਂ ਦਾ ਮੁੱਲ ਮਿਲ ਰਿਹਾ ਹੈ, ਨਾ ਨੌਕਰੀਆਂ ਮਿਲ ਰਹੀਆਂ ਨੇ, ਨਾ ਇੱਥੇ ਨਸ਼ਾ ਰੋਕਿਆ ਜਾ ਰਿਹਾ। ਸੋ ਇਹ ਗੱਲ ਇਹਨਾਂ ਦੀ ਜੀ ਡਿਊਟੀ ਲੱਗੀ ਆ। ਮੈਂ ਤੁਹਾਨੂੰ ਦੱਸ ਦਵਾਂ ਵੀ ਪੰਜਾਬ ਸਰਕਾਰ ਦੀ ਸੀਆਈਡੀ ਨੇ ਕਿਹਾ, ਜਿੱਥੇ ਵੀ ਕੋਈ ਲੀਡਰ ਬੋਲੇ ਚੋਣਾਂ ਦੇ ਵਿੱਚ, ਉੱਥੇ ਤੁਸੀਂ ਜਾਓ, ਕੋਈ ਗੜਬੜ ਨਾ ਹੋਵੇ। ਇਹਨਾਂ ਵਿਚਾਰਿਆਂ ਨੇ ਤਾਂ ਆਪਣੀ ਡਿਊਟੀ ਕਰਨ ਆਏ ਨੇ। ਹਾਂ, ਤੇ ਉਹ ਜਿਹੜੀ ਗੱਲ ਆ ਮੈਂ ਤੁਹਾਡੇ ਨਾਲ ਕਰ ਰਿਹਾ ਸੀ, ਆਪਾਂ ਉਹਦੇ ਵੱਲ ਧਿਆਨ ਦਈਏ। ਬਸ ਦੋ ਮਿੰਟ ਦੀ ਮੇਰੀ ਗੱਲ ਹੈ ਕਿ ਮੇਰੇ ਤੁਹਾਡੇ ਕੋਲ ਆਉਣ ਦਾ ਪਹਿਲਾਂ ਵੀ ਬੜੀ ਵਾਰ ਆਇਆ ਤੇ ਅੱਗੋਂ ਵੀ ਬੜੀ ਵਾਰ ਆਉਂਗਾ, ਜਦ ਤੱਕ ਇਹ ਜ਼ਿੰਦਗੀ ਦੇ ਸਾਹ ਨਹੀਂ ਮੁੱਕਦੇ। ਬੋਲਣ ਦਾ ਚਾਅ ਸਿਰਫ ਇੱਕ ਇਸ ਕਰਕੇ ਹੈ ਕਿ ਮੇਰੀ ਕੌਮ ਦੀ ਤਰਾਸਦੀ ਪੰਜਾਬ ਤੇ ਇੰਡੀਆ ਤੋਂ ਬਾਹਰ ਦੁਨੀਆ ਭਰ ਚ ਜਾਵੇ, ਤਾਂ ਜੋ ਦੁਨੀਆ ਇਹ ਗੱਲ ਚੁੱਕੇ ਕਿ ਵਾਕਈ ਇਸ ਖਿੱਤੇ ਦੇ ਨਾਲ ਬਹੁਤ ਵੱਡਾ ਧੱਕਾ ਹੋ ਰਿਹਾ ਹੈ। ਪਾਣੀ ਬਿਨਾਂ ਸਾਡੀ ਜ਼ਿੰਦਗੀ ਨਹੀਂ। ਕਿਹੜੇ ਕਾਨੂੰਨ ਦੇ ਤਹਿਤ ਪਾਣੀਆਂ ਦਾ ਜਿਹੜਾ ਕੰਟਰੋਲ ਕਰਦਾ ਹੈ B B M B, Bhakra Beas management board, ਉਹਦੇ ਵਿੱਚੋਂ ਸਾਡੇ ਮੈਂਬਰ ਖਤਮ ਕਰਦੇ ਕਰਦੇ ਅੱਜ ਇੱਕ ਵੀ ਮੈਂਬਰ ਸਾਡਾ ਉਹ ਨਹੀਂ ਹੈ ਜਿਹੜਾ ਪਾਣੀਆਂ ਦੀ ਵੰਡ ਕਰਦਾ ਹੈ। ਤੇ ਕਿਉਂ ਨਹੀਂ ਪੰਜਾਬ ਸਰਕਾਰ ਬੋਲਦੀ? ਨਾ ਬਾਦਲਾਂ ਦੀ ਬੋਲੀ, ਨਾ ਅਮਰਿੰਦਰ ਦੀ ਬੋਲੀ ਤੇ ਨਾ ਅੱਜ ਭਗਵੰਤ ਮਾਨ ਬੋਲ ਰਿਹਾ ਹੈ। ਅਖੀਰਲਾ ਮੈਂਬਰ ਤੁਹਾਡਾ ਪੰਜਾਬ ਦਾ ਭਾਖੜਾ ਮੈਨੇਜਮੈਂਟ ਬੋਰਡ, ਜਿੱਥੋਂ ਪਾਣੀ ਆਉਂਦਾ ਹੈ ਸਾਰੇ ਪਾਸੇ, ਵੀ ਕਿੰਨਾ ਪਾਣੀ ਕਿੱਧਰ ਛੱਡਣਾ ਹੈ, ਕਿੰਨਾ ਪਾਣੀ ਕਿੱਧਰ ਛੱਡਣਾ ਹੈ, ਉੱਥੇ ਜਿਹੜਾ ਬੋਰਡ ਕੰਟਰੋਲ ਕਰਦਾ ਸੀ, ਉਸ ਬੋਰਡ ਚੋਂ ਪੰਜਵਾਂ ਮੈਂਬਰ ਆ ਹੁਣ ਪੰਜਾਬ ਦੀ ਨਵੀਂ ਸਰਕਾਰ ਬਣਨ ਤੋਂ ਬਾਅਦ ਹੈ। ਨਾ ਵਿਧਾਨ ਸਭਾ 'ਚ ਕੋਈ ਬਹਿਸ ਹੋਈ ਹੈ ਇਸ ਗੱਲ ਤੇ, ਊਂ ਰੌਲਾ ਪਾਈ ਜਾਂਦੇ ਨੇ ਇੱਕ ਦੂਜੇ ਦੇ ਖਿਲਾਫ, ਮੁੱਦਿਆਂ ਤੇ ਕਦੇ ਗੱਲ ਨਹੀਂ ਕਰਦੇ। ਉਹਦੇ ਤੇ VOTING ਕਰਾਉਣ ਵੀ ਪੰਜਾਬ ਕੀ ਚਾਹੁੰਦਾ ਹੈ, ਕਿਉਂ ਸਾਡਾ ਮੈਂਬਰ ਕੱਢਿਆ।
ਜੇ ਉਹ ਵੀ ਗੱਲ ਨਹੀਂ ਸੁਣਦੀ ਸੈਂਟਰ ਦੀ ਸਰਕਾਰ, ਫਿਰ ਅਦਾਲਤ ਵੀ ਜਾਓ। ਤੁਸੀਂ ਜਾਓ ਤਾਂ ਸਹੀ ਨਾ, ਪਤਾ ਤਾਂ ਲੱਗੇ ਤੁਸੀਂ ਪੰਜਾਬ ਦੇ ਲੋਕਾਂ ਦਾ ਦੁੱਖ ਸੁਣ ਰਹੇ ਹੋ, ਸਮਝ ਰਹੇ ਹੋ। ਬਸ ਇਹ ਮੈਂ ਬੇਨਤੀਆਂ ਲੈ ਕੇ ਆਇਆ, ਜਿਹੜਾ ਧਿਰ, ਜਿਹੜੀ ਪਾਰਟੀ ਪਿਛਲੇ ਚਾਲੀ ਸਾਲ ਤੋਂ ਬਿਨਾਂ ਮੁੱਕਰੇ ਆਪਣੇ ਸਟੈਂਡ ਤੇ ਖੜੀ ਹੈ, ਆਪਣੇ ਲੋਕਾਂ ਨਾਲ ਖੜੀ ਹੈ, ਉਹਦੀ ਸਾਰੀ ਕਾਰਗੁਜ਼ਾਰੀ ਦੇਖੋ ਤੇ ਬਾਕੀਆਂ ਵੱਲ ਧਿਆਨ ਜੇ ਦੇਣਾ ਦਿਓ, ਬੜਾ ਦੇ ਚੁੱਕੇ ਹੋ, ਨਹੀਂ ਦੇਣਾ ਤੁਹਾਡੀ ਮਰਜ਼ੀ। ਜੇ ਦੇਣਾ ਤਾਂ ਦੇਖਿਓ ਕਿ ਉਹਨਾਂ ਨੇ ਪੰਜਾਬ ਦੇ ਹੱਕ 'ਚ ਸਟੈਂਡ ਕੀ ਲਿਆ। ਮੈਂ ਤੁਹਾਨੂੰ ਇੱਕ ਗੱਲ ਕੀਤੀ ਹੈ ਨਾ, ਪਰ ਪੰਜਾਹ ਸਾਲ 'ਚ ਇੱਕ ਗੱਲ ਨਹੀਂ ਹੋਈ। ਜਦੋਂ ਸਿਮਰਨਜੀਤ ਸਿੰਘ ਮਾਨ ਤੁਹਾਡੇ ਬੱਚਿਆਂ ਦੇ ਬਾਹਰਲੇ ਮੁਲਕਾਂ 'ਚ ਇੰਡੀਆ ਦੀਆਂ ਏਜੰਸੀਆਂ ਵੱਲੋਂ ਕਤਲ ਕਰਾਏ ਜਾਣ ਦੀ ਗੱਲ ਕਰ ਰਹੇ ਸੀ, ਤਾਂ ਪੰਜਾਬ ਦੇ ਬਾਕੀ ਬਾਰਾਂ ਐਮਪੀ ਕਿਉਂ ਚੁੱਪ ਸੀ? ਕਿ ਹਰਦੀਪ ਸਿੰਘ ਨਿੱਝਰ ਕੱਲਾ ਸਿਮਰਨਜੀਤ ਸਿੰਘ ਮਾਨ ਦਾ ਸੀ? ਤੇ ਮੈਂ ਕੋਈ ਨੌਜਵਾਨ ਬੱਚਾ ਹੋਵੇ ਨਾ, ਮੈਂ ਉਹਨੂੰ ਕਹਾਂਗਾ YouTube ਚੋਂ ਕੱਢ ਕੇ ਦਿਖਾਓ ਮਾਨ ਸਾਹਿਬ ਸਿਮਰਨਜੀਤ ਸਿੰਘ ਮਾਨ ਬੋਲਿਆ ਕੀ ਆ ਜਾ ਕੇ ਪਾਰਲੀਮੈਂਟ ਦੇ ਵਿੱਚ। ਕਿਉਂ ਬਾਕੀਆਂ ਨੇ ਸਾਥ ਨਹੀਂ ਦਿੱਤਾ? ਕਿਉਂ ਝੁਕ ਗਏ ਸਿੱਖਾਂ ਦੇ ਬੱਚੇ, ਸਿੱਖਾਂ ਦੇ ਲੀਡਰ? ਕਿਉਂਕਿ ਪੰਜਾਬ ਦੇ ਲੋਕਾਂ ਨੇ ਲੀਡਰ ਚੰਗੇ ਨਹੀਂ ਚੁਣੇ, ਇਹ ਤੁਹਾਨੂੰ ਮੰਨਣਾ ਪਏਗਾ। ਮੇਰੀ ਤਾਂ ਕੇਵਲ ਬੇਨਤੀ ਹੈ, ਅਰਦਾਸ ਹੈ ਸੱਚੇ ਪਾਤਸ਼ਾਹ ਦੇ ਅੱਗੇ, ਤੁਹਾਡੇ ਚਰਨਾਂ 'ਚ ਬੇਨਤੀ ਹੈ, ਆਪਣੇ ਪੰਜਾਬ ਨੂੰ ਬਚਾਉਣ ਲਈ ਸਾਨੂੰ ਆਪ ਹੀ ਉਪਰਾਲਾ ਕਰਨਾ ਹੈ, ਬਾਹਰੋਂ ਕੋਈ ਨਹੀਂ ਆਉਣਾ ਜਿਹਨੇ ਪੰਜਾਬ ਨੂੰ ਬਚਾਉਣਾ ਹੋਏ। ਇਹ ਕਹਿੰਦਾ ਕਹਿੰਦਾ ਸੰਤ ਜਰਨੈਲ ਸਿੰਘ ਜੀ ਚਲੇ ਗਏ, ਇਹ ਕਹਿੰਦੇ ਕਹਿੰਦੇ ਸਿਮਰਨਜੀਤ ਸਿੰਘ ਮਾਨ ਉਨਾਸੀ ਸਾਲ ਦਾ ਹੋਣ ਵਾਲਾ ਦੋ ਮਹੀਨਿਆਂ ਬਾਅਦ, ਇਹ ਕਹਿੰਦੇ ਕਹਿੰਦੇ ਦੀਪ ਸਿੱਧੂ ਚਲਾ ਗਿਆ, ਇਹ ਕਹਿੰਦੇ ਕਹਿੰਦੇ ਮੂਸੇਵਾਲਾ ਚਲਾ ਗਿਆ, ਅਨੇਕਾਂ ਸ਼ਹੀਦ ਹੋ ਗਏ ਬੱਚੇ ਸਾਡੇ, ਜਥੇਦਾਰ ਕੌਂਕੇ ਸਾਹਿਬ ਚਲੇ ਗਏ, ਜਸਵੰਤ ਸਿੰਘ ਖਾਲੜਾ ਚਲਾ ਗਿਆ। ਇਹ ਸਾਰਾ ਕੁਝ ਕਿਉਂ ਹੋਇਆ ਤੇ ਕਿਹਨੇ ਕੀਤਾ? ਇਹਦੇ ਵਿੱਚੋਂ ਇੱਕੋ ਹੀ ਗੱਲ ਨਿਕਲੇਗੀ ਕਿ ਸਾਡੇ ਲੀਡਰ ਜਿਹੜੇ ਅਸੀਂ ਚੁਣ ਕੇ ਭੇਜੇ, ਉਹ ਕਦੇ ਵੀ ਪੰਜਾਬ ਦੇ ਨਾਲ ਨਹੀਂ ਖੜੇ, ਉਹ ਕਦੇ ਵੀ ਸਿੱਖ ਕੌਮ ਦੇ ਨਾਲ ਨਹੀਂ ਖੜੇ। ਜੇ ਉਹ ਖੜੇ ਹੁੰਦੇ ਸਾਡੇ ਇਹ ਹਾਲਾਤ ਨਹੀਂ ਹੋਣੇ ਸੀ। ਅੱਜ ਵੀ ਟਾਈਮ ਹੈ ਕਿ ਅਸੀਂ ਵੋਟਾਂ ਦੇ ਵਿੱਚ ਫਿਰ ਦੁਬਾਰਾ ਇਕੱਠੇ ਹੋਏ ਹਾਂ, ਪੰਜ ਸਾਲ ਬਾਅਦ ਇਹ ਮੌਕਾ ਆਪਾਂ ਨੂੰ ਮਿਲਦਾ ਹੈ। ਜੇ ਹੁਣ ਵੀ ਅਸੀਂ ਉਹ ਧਿਰ ਵੋਟਾਂ ਪਾ ਕੇ ਚੁਣ ਲਈਏ ਜਿਸ ਧਿਰ ਦੀ ਚਾਲੀ ਸਾਲ ਦੀ ਕਾਰਗੁਜ਼ਾਰੀ ਤੁਹਾਡੇ ਸਾਹਮਣੇ ਹੈ ਕਿ ਜਿਨ੍ਹਾਂ ਨੇ ਕਦੇ ਝੂਠ ਨਹੀਂ ਬੋਲਿਆ, ਸਿਮਰਨਜੀਤ ਸਿੰਘ ਮਾਨ ਦੀ ਪਾਰਟੀ ਨੇ ਕਦੇ ਝੂਠ ਨਹੀਂ ਬੋਲਿਆ, ਕਦੇ ਨਸ਼ਾ ਨਹੀਂ ਵੰਡਿਆ। ਜਿਹੜੇ ਮਰਜ਼ੀ ਪਿੰਡ 'ਚ ਜਾਓ, ਤੁਹਾਡੀਆਂ ਰਿਸ਼ਤੇਦਾਰੀਆਂ ਨੇ, ਤੁਹਾਡੀਆਂ ਜਾਣ ਪਛਾਣਾਂ ਨੇ, ਸਾਰਾ ਪੰਜਾਬ ਕਿੰਨਾ ਕੁ ਵੱਡਾ, ਸਾਰੇ ਇੱਕ ਦੂਜੇ ਨੂੰ ਜਾਣਦੇ ਆ। ਕੋਈ ਇੱਕ ਤਾਂ ਕਹਿ ਦੇਵੇ ਵੀ ਸਿਮਰਨਜੀਤ ਸਿੰਘ ਮਾਨ ਦੇ ਬੰਦੇ ਵੀ ਸ਼ਰਾਬ ਵੰਡਦੇ ਫੜੇ ਗਏ ਸੀ। ਜੇ ਫੜਿਆ ਜਾਊਗਾ, ਜਾਂ ਬਾਦਲ ਦਾ ਫੜਿਆ ਜਾਊਗਾ, ਜਾਂ ਕਾਂਗਰਸ ਦਾ ਫੜਿਆ ਜਾਊਗਾ, ਜਾਂ ਭਾਜਪਾ ਦਾ ਫੜਿਆ ਜਾਊਗਾ, ਜਾਂ ਆਪ ਦਾ ਫੜਿਆ ਜਾਊਗਾ। ਕਦੇ ਸਿਮਰਨਜੀਤ, ਅਸੀਂ ਵੀ ਇਲੈਕਸ਼ਨਾਂ ਲੜੀਆਂ ਨੇ, ਹਾਂ ਹਾਰ ਗਏ ਹਾਂ, ਪਰ ਹਾਰਨ ਦਾ ਮਤਲਬ ਇਹ ਤਾਂ ਨਹੀਂ ਹੁੰਦਾ ਵੀ ਆਪਣਾ ਇਖਲਾਕ ਛੱਡ ਦਈਏ। ਅਸੀਂ ਇਖਲਾਕ ਤਾਂ ਨਹੀਂ ਛੱਡਿਆ, ਹਾਰਨਾ ਸਵੀਕਾਰ ਕੀਤਾ। ਬੜਾ ਮੁਸ਼ਕਲ ਹੁੰਦਾ ਹਾਰਨਾ, ਮੈਂ ਭਰਾਵਾਂ ਨੂੰ ਬੇਨਤੀ ਕਰਕੇ ਚੱਲਿਆ, ਫਿਰ ਦੁਬਾਰਾ ਗਰਾਊਂਡ 'ਚ ਆਉਣਾ। ਇਹ ਸਿੱਖਿਆ ਕਿੱਥੋਂ ਹੈ? ਇਹ ਸਿੱਖਿਆ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਗੁਰੂ ਗੋਬਿੰਦ ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਗੁਰੂ ਗੋਬਿੰਦ ਸਿੰਘ ਜੀ ਸਾਨੂੰ ਸਿਖਾ ਕੇ ਕੀ ਗਏ ਨੇ? ਚਾਹੇ ਮੈਂ ਅਨੰਦਪੁਰ ਸਾਹਿਬ ਦੇ ਕਿਲ੍ਹੇ 'ਚ ਲੜ ਰਿਹਾ ਤੇ ਚਾਹੇ ਮੈਂ ਚਮਕੌਰ ਦੀ ਗੜ੍ਹੀ 'ਚ ਲੜ ਰਿਹਾ, ਚਾਹੇ ਮੈਂ ਭੰਗਾਣੀ ਦੇ ਯੁੱਧ 'ਚ ਲੜ ਰਿਹਾ ਤੇ ਚਾਹੇ ਮੈਂ ਖਿਦਰਾਣੇ ਦੀ ਢਾਬ ਤੇ ਲੜ ਰਿਹਾ, ਮੇਰਾ ਇੱਕੋ ਹੀ ਤੁਹਾਨੂੰ ਉਪਦੇਸ਼ ਹੈ, ਤੁਸੀਂ ਦੁਨਿਆਵੀ ਤੌਰ ਤੇ ਹਾਰ ਸਕਦੇ ਹੋ, ਆਤਮਿਕ ਤੌਰ ਤੇ ਕਦੇ ਹਾਰਿਓ ਨਾ। ਲੋਕ ਆਖਰ ਸਮਝ ਜਾਣਗੇ ਕਿ ਉਹਨਾਂ ਦੇ ਅਸਲੀ ਲੀਡਰ ਕੌਣ ਨੇ। ਉਦੋਂ ਲੜਾਈ ਕਿਰਪਾਨ ਦੀ ਸੀ, ਤੋਪਾਂ ਦੀ ਸੀ, ਉਹ ਵੀ ਸਾਡੀ ਕੌਮ ਨੇ ਲੜੀ ਹੈ। ਅੱਜ ਰਾਜ ਪਲਟੇ ਤੋਪਾਂ ਨਾਲ ਨਹੀਂ ਆ ਰਹੇ, ਅੱਜ ਰਾਜ ਪਲਟੇ ਵੋਟਾਂ ਨਾਲ ਆ ਰਹੇ ਨੇ। ਜਿਹਨੂੰ ਪਾਵਰ ਦਿੰਦੇ ਹੋ ਉਹੀ ਅੱਗੇ ਜ਼ੁਲਮ ਕਰਦਾ ਹੈ, ਕਿਉਂਕਿ ਉਹਦੇ ਕੋਲ ਪਾਵਰ ਆ ਜਾਂਦੀ ਹੈ। ਤੋਪਾਂ ਦੀ ਪਾਵਰ ਵੀ ਉਹਦੇ ਕੋਲ। ਦਿੰਦਾ ਕੌਣ ਹੈ? ਦਿੰਦਾ ਵੋਟਾਂ। ਸੋ ਮੇਰੀ ਬੇਨਤੀ ਹੈ, ਗੱਲ ਨੂੰ ਸਮਝਣ ਦੀ ਕੋਸ਼ਿਸ਼ ਕਰੋਗੇ। ਮੈਨੂੰ ਆਸ ਹੈ ਮੇਰੇ ਭਰਾ, ਮੇਰੇ ਬਜ਼ੁਰਗ, ਮੇਰੇ ਬੱਚੇ ਬੈਠੇ ਨੇ, ਉਹ ਮੇਰੀ ਇਸ ਦਰਦ ਨੂੰ ਸਮਝਣਗੇ, ਸਰਦਾਰ ਸਿਮਰਨਜੀਤ ਸਿੰਘ ਮਾਨ ਸਾਹਿਬ ਦੀ ਪਾਰਟੀ ਦੇ ਮਿਸ਼ਨ ਨੂੰ ਸਮਝਣਗੇ ਤੇ ਪੰਜਾਬ ਦੇ ਭਲੇ ਲਈ, ਕੌਮ ਦੇ ਭਲੇ ਲਈ, ਇਸ ਖਿੱਤੇ ਦੇ ਭਲੇ ਲਈ ਆਪਾਂ ਸਾਰੇ ਰਲ ਕੇ ਹਮਲਾ ਮਾਰੀਏ ਤੇ ਜ਼ਰੂਰ ਵਾਹਿਗੁਰੂ ਸਾਨੂੰ ਫਤਿਹ ਦਊਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ। ਤੁਹਾਡੇ ਸਾਰੇ ਪਿੰਡ ਵਾਲਿਆਂ ਦਾ, ਬਾਬਾ ਹਰਪਾਲਪੁਰ ਸਾਹਿਬ ਜੀ ਦਾ, ਬਲਵਿੰਦਰ ਸਿੰਘ ਦਾ, ਸਾਰੇ ਮੇਰੇ ਭਰਾ ਗੁਰਮੇਲ ਸਿੰਘ ਹੋਣੀ ਬੈਠੇ ਨੇ। ਵੀਰ ਦਾ ਕੀ ਨਾਂ ਹੈ? ਹੈ ਜੀ, ਰਾਜ ਸਿੰਘ ਜੀ ਬੈਠੇ ਨੇ, ਇਸ ਇਲਾਕੇ ਦੇ ਨੇ। ਇਹਨਾਂ ਸਾਰਿਆਂ ਦਾ ਧੰਨਵਾਦ ਤੇ ਤੁਹਾਡੇ ਪਿੰਡ ਵਾਲਿਆਂ ਦਾ ਸਭ ਤੋਂ ਜ਼ਿਆਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।